ਕਪਤਾਨ ਬਟਾਲਾ, ਜਿਨ੍ਹਾਂ ਦੇ ਨਿਰਦੇਸ਼ਾਂ ਦੇ ਉੱਤੇ Police Investigation DSP Crime Against Women and Children Batala, ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ ਮੁੱਖ ਅਫਸਰ ਥਾਣਾ ਸਾਈਬਰ ਕ੍ਰਾਈਮ ਬਟਾਲਾ ਤੇ ਉਹਨਾਂ ਦੇ ਸਮੂਹ ਸਟਾਫ ਦੇ ਵੱਲੋਂ ਮਿਹਨਤ ਤੇ ਲਗਨ ਦੇ ਨਾਲ ਕੰਮ ਕਰਦਿਆਂ ਥਾਣਾ ਸਾਈਬਰ ਕ੍ਰਾਈਮ ਬਟਾਲਾ ਦੇ ਵਿੱਚ ਆਈਆਂ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਗਿਆ ਤੇ ਇਸੇ ਦਰਮਿਆਨ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ ਕਿ ਕਿਸੇ ਵੀ ਅਣਜਾਣ ਵਿਅਕਤੀ ਨੂੰ OTP share ਨਾ ਕੀਤਾ ਜਾਵੇ, ਮੋਬਾਈਲ ਦੇ ਵਿੱਚ ਆਏ ਕਿਸੇ ਵੀ ਲਿੰਕ ਨੂੰ ਬਿਨਾਂ ਜਾਂਚ ਤੋਂ ਓਪਨ ਨਾ ਕੀਤਾ ਜਾਵੇ ਤੇ ਜੇਕਰ ਕਿਸੇ ਵੀ ਅਣਜਾਣ ਵਿਅਕਤੀ ਦੇ ਵੱਲੋਂ ਆਡੀਓ ਜਾਂ ਵੀਡੀਓ ਕਾਲ ਕੀਤੀ ਜਾਂਦੀ ਹੈ ਤਾਂ ਤੁਰੰਤ ਪੁਲਿਸ ਨੂੰ ਉਸ ਦੀ ਸ਼ਿਕਾਇਤ ਦਿੱਤੀ ਜਾਵੇ। ਜੇਕਰ ਤੁਹਾਨੂੰ ਪੁਲਿਸ ਜਾਂ CBI ਦਾ ਕੋਈ ਡਰਾਵਾ ਦਿੱਤਾ ਜਾਂਦਾ ਹੈ ਤਾਂ ਸਾਈਬਰ ਕ੍ਰਾਈਮ ਦੇ ਨਾਲ ਸੰਪਰਕ ਕੀਤਾ ਜਾਵੇ। ਕਿਸੇ ਵੀ ਬੈਂਕ ਜਾਂ ਸਰਕਾਰੀ ਏਜੰਸੀ ਜਾਂ ਕੂਰੀਅਰ ਸਰਵਿਸ ਦੇ ਨਾਮ ਤੋਂ ਕੋਈ ਆਡੀਓ ਵੀਡੀਓ ਕਾਲ ਆਉਂਦੀ ਹੈ ਤਾਂ ਤਾਂ ਵੀ ਸਾਵਧਾਨ ਰਿਹਾ ਜਾਵੇ। ਜੇਕਰ ਕਿਸੇ ਤਰੀਕੇ ਦਾ ਅਣਜਾਣ ਐਪ .APK ਹੋਵੇ ਤਾਂ ਉਸ ਨੂੰ ਡਾਊਨਲੋਡ ਨਾ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਕਿਸੇ ਦਾ ਮੋਬਾਈਲ ਫੋਨ ਗੁੰਮ ਹੁੰਦਾ ਹੈ ਤਾਂ www.eci.gov.in ਤੇ ਸ਼ਿਕਾਇਤ ਕੀਤੀ ਜਾ ਸਕਦੀ ਹੈ ਤੇ ਜੇਕਰ ਕਿਸੇ ਨਾਲ ਕੋਈ ਸਾਈਬਰ ਫਰਾਡ ਹੋ ਵੀ ਜਾਂਦਾ ਹੈ ਤਾਂ 1930 ਹੈਲਪਲਾਈਨ ਨੰਬਰ ਜਾਂ ਫਿਰ www.cybercrime.gov.in ਤੇ ਸੰਪਰਕ ਕੀਤਾ ਜਾ ਸਕਦਾ ਹੈ।
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ, ਪਿੰਡ ਉਦੋਵਾਲੀ ਖੁਰਦ ਹੈ। ਮੇਰਾ ਨਾ ਜਨਵਰੀ ਮਹੀਨੇ ਵਿੱਚ ਕੋਈ 22,000 ਦਾ ਫਰਾਡ ਹੋਇਆ ਸੀਗਾ। ਫਰਾਡ ਹੋਣ ਤੋਂ ਬਾਅਦ ਸਰ, ਮੈਂ ਇਹਨਾਂ ਸਾਈਬਰ ਕ੍ਰਾਈਮ ਵਾਲਿਆਂ ਨਾਲ 1930 ਤੇ ਕਾਲ ਕੀਤੀ ਇਹਨਾਂ ਨਾਲ ਤੇ ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ ਤੇ ਮੇਰਾ ਜਿਹੜਾ 22,000 ਰੁਪਇਆ ਮੈਨੂੰ ਮਤਲਬ 3 ਕੁ ਮਹੀਨੇ ਬਾਅਦ ਵਾਪਸ ਮਿਲ ਗਿਆ ਤੇ ਮੈਂ ਬਹੁਤ ਖੁਸ਼ ਹਾਂ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮਾਨਯੋਗ SSP Batala Shri Suhail Qasim Mir IPS, Gurpratap Sahota SP investigation Batala ਦੇ ਰਹਿਨੁਮਾਈ ਹੇਠ, ਉਹਨਾਂ ਦਿਸ਼ਾ ਨਿਰਦੇਸ਼ ਤੇ SHO cyber ਤੇ ਉਹਨਾਂ ਦੀ ਟੀਮ ਵੱਲੋਂ, ਜਿਵੇਂ ਕਿ ਪਹਿਲਾਂ Mobile Back to Your Hand program ਦੀ ਤਰਜ਼ ਤੇ ਇੱਕ ਹੋਰ programme Money Back to Your Account, money back to the account of victim ਦੇ ਤਹਿਤ ਇੱਕ ਪ੍ਰੋਗਰਾਮ ਨਵਾਂ ਲਿਆਂਦਾ ਗਿਆ, ਜਿਹਦੇ ਤਹਿਤ ਸਾਈਬਰ ਕ੍ਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ, ਜਿਵੇਂ ਕਿ ਕੋਈ OTP ਦੇ ਕੇ, ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਕੋਈ ਆਨਲਾਈਨ ਠੱਗੀ ਹੋ ਜਾਂਦੀ ਹੈ ਜਾਂ ਜਿਵੇਂ ਕੋਈ ਲਾਲਚ ਵਸ਼ ਹੋ ਕੇ ਜਾਣੇ ਅਣਜਾਣੇ ਉਹ ਆਪਣੀ ਮਨੀ ਟ੍ਰਾਂਸਫਰ ਕਰ ਦਿੰਦੇ ਨੇ ਜਾਂ ਕਿਸੇ ATM 'ਚ ਉਹਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ, ਉਸ ਦੀ ਕੰਪਲੇਂਟਸ ਜੋ ਸਾਈਬਰ ਸੈੱਲ, ਸਾਈਬਰ ਥਾਣਾ ਨੂੰ ਮੌਸੂਲ ਹੁੰਦੀਆਂ ਨੇ, ਉਸ ਦੇ ਤਹਿਤ ਥਾਣਾ ਸਾਈਬਰ ਦੀ ਪੁਲਿਸ ਆਪਣੀ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਹੈ, ਉਹਨਾਂ ਦੀ ਕੰਪਲੇਂਟਸ ਤੇ ਇਮੀਡੀਏਟ ਐਕਟ ਕਰਦਿਆਂ ਹੋਇਆਂ ਪੈਸੇ ਵਾਪਸ ਕਰਾਉਂਦੀ ਹੈ ਜਾਂ ਕੁਝ ਜੇ ਪੈਸੇ ਜਿਹੜੇ out of district, out of state stuck ਹੋਏ ਹੁੰਦੇ ਹਨ, ਥਰੂ ਕੋਰਟ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ। ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਥਾਂ ਕਰੀਬ ਕਰੀਬ 25 ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ। ਇਹ ਰਕਮ ਕਰੀਬ ਕਰੀਬ 14 ਲੱਖ ਰੁਪਈਆ ਤੇ ਉਹ ਪੈਸੇ ਜਿਹੜੇ ਕਿਤੇ ਦੂਜੇ out of district, out of states ਪੈਸੇ ਸਟਕ ਹੋ ਗਏ ਸੀ, ਉਹਨਾਂ ਦੇ ਥਰੂ ਕੋਰਟਸ ਪੈਸੇ ਵਾਪਸ ਕਰਾਏ, ਅਬਾਊਟ 4,86,000 ਰੁਪਈਆ। ਇਸੇ ਤਰ੍ਹਾਂ ਦੋਨੋਂ ਅਮਾਉਂਟ ਜਿਹੜੀਆਂ ਨੇ, ਇਹ 19,20,501 ਰੁਪਏ ਦੀ ਰਕਮ ਹੈ, ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ। ਮੈਂ ਇਸ ਕਾਰਵਾਈ ਉੱਤੇ, ਇਸ ਕੰਮ ਤੇ ਥਾਣਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਹਿਤ ਆਪ ਦੇ ਮਾਧਿਅਮ ਰਾਹੀਂ ਸਾਰੇ ਹੀ ਜੋ ਪਬਲਿਕ ਹੈ, ਆਮ ਸਮਾਜ ਹੈ, ਉਸ ਨੂੰ ਇੱਕ ਜਾਗਰੂਕ ਹੋਣ ਦੀ ਅਪੀਲ ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ ਅਣਜਾਣੇ ਆਪਣੇ OTP ਕਿਸੇ ਨਾਲ ਸ਼ੇਅਰ ਨਾ ਕਰਨ। ਆਪਣੇ ਕਿਸੇ ਵੀ ਜਾਣੇ ਅਣਜਾਣੇ ਜੇ ਅਗਰ ਆਪ ਉਹਨਾਂ ਨੂੰ ਕੋਈ ਪੁਲਿਸ, ਆਰਮੀ, CBI ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ ਤੇ ਬਿਲਕੁਲ ਨਾ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਨ, ਨਾ ਉਹਨਾਂ ਨੂੰ ਪੈਸੇ ਦੇਣ। ਜੇ ਕੋਈ ਅਗਰ ਤੇ ਇਹੋ ਜਿਹੀ ਵੀ ਗੱਲ ਕੋਈ ਉਹਨਾਂ ਸਾਹਮਣੇ ਆਉਂਦੀ ਹੈ ਤਾਂ ਉਹ ਇਮੀਡੀਏਟਲੀ ਹੈਲਪਲਾਈਨ 1930 ਤੇ ਕੰਪਲੇਂਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਥਾਣਾ ਸਾਈਬਰ ਦੇ ਕੋਲ ਆ ਕੇ ਆਪਣੀ ਕੰਪਲੇਂਟ ਕਰਕੇ ਆਪਣੀ ਇਸ ਮੁਸ਼ਕਲ ਤੋਂ ਨਿਜਾਤ ਪ੍ਰਾਪਤ ਕਰ ਸਕਦੇ ਹਨ। ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੇ ਠੱਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਤੋਂ ਪੈਸੇ ਟ੍ਰਾਂਸਫਰ ਜਾਂ ਰਿਟਰਨ ਕਰਦਾ ਹੈ, ਇਸੇ ਤੇ ਕਈ ਠੱਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ। ਇੱਕ ਕਾਮਨ ਜਿਹੀ ਗੱਲ ਹੋ ਗਈ ਹੈ, ਆਮ ਦੇਖੋ ਸੁਣਨ 'ਚ ਆਉਂਦਾ ਕਿ ਸਾਈਬਰ ਥਰੂ ਠੱਗੀ ਹੋ ਗਈ। ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦਿਆਂ ਹੋਇਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਬੜੀ ਉਹਨਾਂ ਦਸਾਂ ਨਹੁੰਆਂ ਦੀ ਕਮਾਈ ਜਿਹੜੀ ਉਹਨਾਂ ਅਕਾਊਂਟ 'ਚ ਹੈ, ਉਹ ਠੱਗ ਜਾਂ ਉਹ ਜਿਹੜੇ ਮਾੜੇ ਅਨਸਰ ਉਹ ਟ੍ਰਾਂਜ਼ਿਟ ਕਰਕੇ ਵਾਪਸ ਉਹਨਾਂ ਆਪਣੇ ਅਕਾਊਂਟ 'ਚ ਲੈ ਲੈਂਦੇ ਹਨ। ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ। ਤੇ ਇਸੇ ਤਰ੍ਹਾਂ ਹੀ ਮੈਂ ਆਪਣੀ ਇੱਕ ਫਿਰ ਅਪੀਲ ਹੈ ਕਿ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜਿਹੀ ਟ੍ਰਾਂਜੈਕਸ਼ਨ ਨਾ ਕਰਨ ਤੇ 1930 ਤੇ ਕੰਪਲੇਂਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੇਂਟ ਦੇਣ ਤੇ ਇਹੋ ਜਿਹੇ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ।
ਸਰ, ਇਹ ਕਿੱਥੋਂ ਆਪਰੇਟ ਕਰਦੇ ਆ? ਪੰਜਾਬ ਤੋਂ ਕਰਦੇ ਕਿ ਪੰਜਾਬ ਦੇ ਬਾਹਰ ਦੇ ਲੋਕ ਨੇ?
ਦੇਖੋ, ਜਿਹੜੇ ਇਹਦੇ ਉਹ ਇਹ ਸਾਡਾ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਵਾ। ਜਦੋਂ ਸਾਡੇ ਕੰਪਲੇਂਟ ਆਉਂਦੀ ਆ, ਮੋਸਟਲੀ ਜਿਹੜੇ ਠੱਗ ਨੇ, ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ। ਉਹਨਾਂ ਨੂੰ ਫਿਰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਡੌਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਪੈਸੇ ਵਾਪਸ ਕਰਾਇਆ ਜਾਂਦਾ।